ਸਵਾਗਤ ਹੈ ਦੋਸਤੋ ਆਪਣੇ ਚੈਨਲ P B zero ਪੰਜ ਛੱਤੀ ਤੀਹ ਤੇ। ਅੱਜ ਆਪਾਂ ਤੁਹਾਡੇ ਵਾਸਤੇ sale ਦੇ ਲਈ ਦੋ Tractor ਲੈ ਕੇ ਆਏ ਹਾਂ, newholland ਛੱਤੀ ਤੀਹ ਤੇ ਮੈਸੀ ਬਵੰਜਾ ਪੰਤਾਲੀ। ਪਹਿਲਾਂ ਗੱਲ ਕਰਦੇ ਹਾਂ ਨਿਊ ਬਵੰਜਾ ਪੰਤਾਲੀ ਮੈਸੀ ਡੀ I ਦੀ। ਦੋ ਹਜ਼ਾਰ ਤੇਰਾਂ ਮਾਡਲ Tractor ਹੈ ਇਹ। ਸਾਰਾ ਓਰੀਜਨਲ ਆ, ਕਿਤੋਂ ਰੰਗ ਪੇਂਟ ਨਹੀਂ ਹੋਇਆ। ਵੇਟ ਵਗੈਰਾ ਇਹਦੇ ਲੱਗੇ ਹੋਏ ਆ ਪਿਛਲੇ ਟਾਇਰ ਇਹਦੇ ਮਗਰਲੇ ਹੈਗੇ ਆ ਸੱਠ ਪਰਸੈਂਟ ਰੇਡੀਅਲ ਦੇ। ਲਿੰਕਾਂ ਵਗੈਰਾ ਦਾ ਬੈਕ ਸਾਈਡ Tractor ਚੈੱਕ ਕਰ ਸਕਦੇ ਹੋ, ਬਹੁਤ ਸਾਫ਼ ਆ। ਮਗਰਾੜ ਤੇ ਛੱਤਾਂ ਵਗੈਰਾ ਬਹੁਤ ਸਾਫ਼ ਪਈਆਂ। ਚੁਰੰਜਾ ਐਚ ਪੀ ਦੇ ਵਿੱਚ Tractor ਹੈ ਇਹ। ਅਗਲੇ ਟਾਇਰ ਇਸਦੇ ਹੈਗੇ ਜੀ ਚਾਲੀ ਪੈਸੇ। ਬਹੁਤ ਹੀ ਘੱਟ ਚੱਲਿਆ ਹੋਇਆ Tractor ਆ। ਕੰਡੀਸ਼ਨ ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ, ਬਹੁਤ ਹੀ ਸਾਫ਼ ਸਾਫ਼ ਸੁਥਰੀ ਹੈ। ਸਾਰਾ ਓਰੀਜਨਲ ਆ। ਇੰਜਨ ਗੇਅਰ ਦੀ ਵੀਰ ਵੱਲੋਂ ਫੁੱਲ ਗਾਰੰਟੀ ਹੈ। ਰੇਟ ਇਸਦਾ ਹੀ ਤਿੰਨ ਲੱਖ ਰੁਪਈਆ। ਵੀਰ ਦਾ ਮੋਬਾਈਲ ਨੰਬਰ ਆ ਬਾਹਠ ਤਿੰਨ ਛਿਆਨਵੇਂ ਤੀਹ ਇੱਕ ਸੌ ਨੱਬੇ। ਇਹ ਅਬੋਹਰ ਏਰੀਆ ਦੇ ਵਿੱਚ Tractor ਖੜਾ ਹੈ। ਜੇ ਕਿਸੇ ਵੀਰ ਨੇ ਲੈਣਾ ਹੋਵੇ ਤਾਂ ਸੰਪਰਕ ਕਰ ਸਕਦਾ ਹੈ ਬਾਹਠ ਤਿੰਨ ਸੌ ਛਿਆਨਵੇਂ ਤੀਹ ਇੱਕ ਸੌ ਨੱਬੇ। ਰੇਟ ਇਹਦਾ ਤੀਹ ਲੱਖ ਤਿੰਨ ਲੱਖ ਰੁਪਈਆ ਸੌਰੀ। ਦੇਖ ਸਕਦੇ ਹੋ Tractor ਦਾ ਮਗਰਾੜਾਂ ਵਗੈਰਾ ਦਾ, ਛੱਤਾਂ ਦਾ, ਸਾਈਡਾਂ ਤੋਂ ਬਿਲਕੁਲ ਸਾਫ਼ ਪਿਆ। ਸ਼ੋਅ ਵਗੈਰਾ ਬਿਲਕੁਲ ਸਾਫ਼ ਆ। ਦੋ ਹਜ਼ਾਰ ਤੇਰਾਂ ਮਾਡਲ ਚੁਰੰਜਾ ਐਚ ਪੀ ਦੇ ਵਿੱਚ। ਦੂਸਰਾ Tractor ਹੈ newholland ਛੱਤੀ ਤੀਹ ਸਪੈਸ਼ਲ ਐਡੀਸ਼ਨ, ਦੋ ਹਜ਼ਾਰ ਉੱਨੀ ਮਾਡਲ, ਬਹੁਤ ਘੱਟ ਚੱਲਿਆ ਹੋਇਆ Tractor. ਕੰਡੀਸ਼ਨ ਤੁਸੀਂ ਦੇਖ ਸਕਦੇ ਹੋ Tractor ਦੀ, ਬਹੁਤ ਜ਼ਿਆਦਾ ਸਾਫ਼, ਸਾਰਾ ਓਰੀਜਨਲ ਹੈ, ਕਿਤੋਂ ਵੀ ਰੰਗ ਪੇਂਟ ਨਹੀਂ ਹੋਇਆ। ਸ਼ੋਅ ਵਗੈਰਾ ਦੇ ਰੰਗ ਦੇਖ ਸਕਦੇ ਹੋ, ਸਾਰਾ ਇਹ ਬਿਲਕੁਲ ਨਵਾਂ ਪਿਆ। ਪਿਛਲੇ ਟਾਇਰ ਇਹਦੇ B K D ਦੇ ਆ ਪਚਾਨਵੇਂ ਪਰਸੈਂਟ। ਮਗਰਾੜਾਂ ਦਾ, ਛੱਤਾਂ ਦਾ ਬਿਲਕੁਲ ਸਾਫ਼ ਹੈ। ਬੈਕ ਸਾਈਡ ਚੈੱਕ ਕਰੋ, ਲਿੰਕਾਂ ਵਗੈਰਾ ਸੰਗਲਾਂ ਦਾ ਹਜੇ ਤੱਕ ਪੇਂਟ ਨਹੀਂ ਉਤਰਿਆ। ਕਨੋਪੀ ਵਾਲੀ ਛਤਰੀ ਲੱਗੀ ਹੋਈ ਹੈ। ਰਿਮ ਵਗੈਰਾ ਤੁਸੀਂ ਦੇਖ ਸਕਦੇ ਹੋ, ਕਿਨਾਰੀਆਂ ਵਗੈਰਾ ਬਿਲਕੁਲ ਸਾਫ਼ ਪਈਆਂ। ਸਾਰਾ ਸੀਲ Tractor ਹੈ। ਇੰਜਨ ਗੇਅਰ ਵੱਲੋਂ ਵੀਰ ਵੱਲੋਂ ਫੁੱਲ ਗਾਰੰਟੀ ਆ। ਅਗਲੇ ਟਾਇਰ ਇਹਦੇ ਵੱਡੇ ਲੱਗੇ ਹੋਏ, ਜਹਾਜ਼ੀ ਟਾਇਰ। ਪੰਪ ਵਗੈਰਾ ਤੋਂ ਸਾਰਾ ਸੀਲਡ ਪਿਆ Tractor. ਪੰਜਾਬ ਨੰਬਰ ਆ, ਦੋ ਹਜ਼ਾਰ ਉੱਨੀ ਮਾਡਲ, ਪਚਵੰਜਾ ਐਚ ਪੀ ਵਾਲਾ Tractor ਹੈ ਇਹ। ਸੈਕਿੰਡ ਓਨਰ ਹੈ, ਬਹੁਤ ਘੱਟ ਚੱਲਿਆ ਹੋਇਆ। ਰੇਟ ਇਸ ਦਾ ਹੀ ਛੇ ਲੱਖ ਤੇ ਅੱਸੀ ਹਜ਼ਾਰ ਰੁਪਏ। ਕੰਡੀਸ਼ਨ ਤੁਸੀਂ ਦੇਖ ਸਕਦੇ ਹੋ Tractor ਦੀ, ਹਿੱਸਾ ਵਗੈਰਾ ਬਿਲਕੁਲ ਸਾਫ਼ ਪਿਆ, ਸ਼ੋਅ ਤੇ ਰੰਗ ਮਗਰਾੜ ਦੇ ਬਿਲਕੁਲ ਹੀ ਸਾਫ਼। newholland ਛੱਤੀ ਤੀਹ ਸਪੈਸ਼ਲ ਐਡੀਸ਼ਨ ਚੁਰੰਜਾ ਐਚ ਪੀ ਵਾਲਾ ਟੌਪ ਮਾਡਲ, ਰਿਵਰਸ ਪੀਟੀਓ ਦੇ ਵਿੱਚ। ਦੇਖੋ, ਇੰਜਨ ਵਗੈਰਾ ਦਾ ਰੰਗ ਬਿਲਕੁਲ ਹੀ ਸਾਫ਼ ਪਿਆ। ਡਿਜੀਟਲ ਮੀਟਰ ਲੱਗਾ ਹੋਇਆ।
B K T ਦੇ ਟਾਇਰ ਲੱਗੇ ਹੋਏ ਆ ਪਚਾਨਵੇਂ ਪਰਸੈਂਟ। ਯੂ ਜੀ ਗੇਅਰ ਦੇ ਵਿੱਚ Tractor ਆ ਇਹ। ਛੇ ਲੱਖ ਤੇ ਅੱਸੀ ਹਜ਼ਾਰ ਰੁਪਇਆ ਰੇਟ ਆ। ਵੀਰ ਦਾ ਮੋਬਾਈਲ ਨੰਬਰ ਆ ਚੁਰਾਨਵੇਂ ਛੇ ਸੌ ਤੀਹ ਅਠਤਾਲੀ ਚਾਰ ਸੌ ਚੌਂਹਠ। ਇਹ ਸੰਗਰੂਰ ਏਰੀਏ ਦੇ ਵਿੱਚ Tractor ਖੜਾ ਇਹ। ਜਿਸ ਵੀਰ ਨੇ ਲੈਣਾ ਹੈ ਤੇ ਇਸ ਨੰਬਰ ਤੇ ਸੰਪਰਕ ਕਰ ਸਕਦਾ ਹੈ, ਚੁਰਾਨਵੇਂ ਛੇ ਸੌ ਤੀਹ ਅਠਤਾਲੀ ਚਾਰ ਸੌ ਚੌਂਹਠ।